ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਅੱਜ ਦੇ ਵੀਡੀਓ 'ਚ ਤੁਹਾਨੂੰ ਦੱਸਾਂਗੇ ਜਦੋਂ ਮਿੰਦਾ ਤੇ ਹਰਪ੍ਰੀਤ ਹੁਣ ਲੋਰੀ ਲਈ ਸਮਾਨ ਖੜਨ ਗਏ ਸੀ, ਉੱਥੇ ਮੰਨੂ ਤੇ ਉਹਦੇ ਨਾਨਾ ਨਾਨੀ ਹੁਣ ਮਿੰਦੇ ਨੂੰ ਡੱਕਰ ਗਏ। ਆਖਿਰ ਮੰਨੂ ਨੇ ਇੱਕ ਇਹੋ ਜਿਹੀ ਗੱਲ ਮਿੰਦੇ ਨੂੰ ਕਹਿ ਦਿੱਤੀ ਜਿਸ ਨੂੰ ਸੁਣ ਕੇ ਉਸਦਾ ਪੈਰ ਹੇਠੋਂ ਜ਼ਮੀਨ ਹੀ ਖਿਸਕ ਗਈ। ਇਹ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਜਿਵੇਂ ਕਿ ਮਿੰਦਾ ਹੁਣ ਬਹੁਤ ਹੀ ਜ਼ਿਆਦਾ ਖੁਸ਼ ਸੀ ਕਿਉਂਕਿ ਉਹ ਆਪਣੀ ਪਹਿਲੀ ਲੋਰੀ ਆਪਣੀ ਧੀ ਦੀ ਮਿੰਦੋ ਦੀ ਮਨਾਉਣ ਲੱਗਿਆ ਸੀ। ਲਈ ਮਿੰਦੇ ਦੇ ਦੋਨੋਂ ਭਰਾਵਾਂ ਯਾਨੀ ਗੁਰਪ੍ਰੀਤ ਤੇ ਆਮਨੇ ਨੇ ਜਵਾਬ ਦੇ ਦਿੱਤਾ ਸੀ ਕਿ ਅਸੀਂ ਤੇਰੀ ਧੀ ਦੀ ਲੋਰੀ ਤੇ ਨਹੀਂ ਆਵਾਂਗੇ। ਲੇਕਿਨ ਦੂਜੀ ਜਗ੍ਹਾ ਜਦੋਂ ਮਿੰਦੇ ਨੇ ਹੁਣ ਬੀਬੀ ਨੂੰ ਇਹ ਕਹਿ ਦਿੱਤਾ ਕਿ ਤੇਰੀ ਧੀ ਵੀ ਆਊਗੀ ਤੇ ਬਈ ਬੜੀ ਖੁਸ਼ ਹੋਈ ਬੀਬੀ ਔਰ ਕਿਹਾ ਕਿ ਮੈਂ ਵੀ ਤੇਰੇ ਫੰਕਸ਼ਨ ਤੇ ਆਵਾਂਗੀ। ਦੂਜੀ ਤਰ੍ਹਾਂ ਮੰਨੂ ਦੇ ਨਾਨਾ ਜੀ ਨੂੰ ਹੁਣ ਨਾਨੀ ਦੀ ਦਵਾਈ ਲੈਣੀ ਸੀ, ਇਸ ਕਰਕੇ ਉਹਨਾਂ ਨੇ ਸੋਚਿਆ ਕਿ ਉਹਨਾਂ ਹੁਣ ਮੰਨੂ ਨੂੰ ਵੀ ਖੜ ਕੇ ਆਪਣੇ ਨਾਲ ਲੈ ਜਾਈਏ ਤੇ ਇਸ ਕਰਕੇ ਜਦ ਉਹ ਲੋਕ ਰੱਜੋ ਦੇ ਘਰੋਂ ਹੁਣ ਉੱਥੋਂ ਦੀ ਟੁਰ ਪਏ ਸੀ। ਨਾਲ ਹੀ ਮੰਨੂ ਆਪਣੀ ਗੁੱਡੀ ਨਾਲ ਖੇਡਦੀ ਪਈ ਸੀ ਔਰ ਗੁੱਡੀ ਨੂੰ ਇਹ ਕਹਿੰਦੀ ਪਈ ਸੀ ਕਿ ਭਾਈ ਅੱਜ ਤੇ ਆਪਾਂ ਚਾਚਾ ਜੀ ਨੂੰ ਜ਼ਰੂਰ ਮਿਲਾਂਗੇ। ਔਰ ਉੱਥੇ ਹੀ ਨਾਨਾ ਨਾਨੀ ਨੇ ਹੁਣ ਮੰਨੂ ਦੀ ਸਾਰੀ ਗੱਲ ਸੁਣ ਲਿੱਤੀ। ਲੇਕਿਨ ਮੰਨੂ ਆਪਣੇ ਸੁਪਨਿਆਂ ਬਾਰੇ ਹੁਣ ਕਦੀ ਵੀ ਨਾਨਾ ਨਾਨੀ ਨੂੰ ਨਹੀਂ ਦੱਸਦੀ ਸੀ ਕਿਉਂਕਿ ਉਹ ਜਾਣਦੀ ਸੀ ਕਿ ਬਈ ਉਹ ਹੁਣ ਪਹਿਲੇ ਹੀ ਬੜੇ ਪਰੇਸ਼ਾਨ ਸੀ, ਜੇਕਰ ਮੈਨੇ ਦੱਸਿਆ ਤੇ ਬਈ ਫਿਰ ਉਹ ਮੈਨੂੰ ਘੂਰਨ ਲੱਗ ਜਾਣਗੇ। ਫਿਰ ਉਹ ਮਿੰਦਾ ਜਦੋਂ ਹਰਪ੍ਰੀਤ ਨਾਲ ਹੁਣ ਬਾਜ਼ਾਰ ਗਿਆ ਸੀ ਸਮਾਨ ਖੜਨ ਲਈ ਲੋਰੀ ਦਾ, ਤੇ ਬਈ ਮਿੰਦਾ ਹੁਣ ਕਹਿ ਰਿਹਾ ਸੀ ਹਰਪ੍ਰੀਤ ਨੂੰ ਕਿ ਆਪਾਂ ਨੇ ਸਾਰਿਆਂ ਨੂੰ ਹੀ ਸੱਦਾ ਦਿੱਤਾ ਸੀ, ਭਲੇ ਆਪਣਾ ਵੱਡਾ ਭਾਈ ਬੁੱਟਰ ਹੋਵੇ ਜਾਂ ਫਿਰ ਮੇਰੀ ਭੈਣ ਤੇ ਬਈ ਮੇਰਾ ਜੀਜਾ ਹੋਵੇ, ਲੇਕਿਨ ਇਹ ਦੋਨੋਂ ਹੀ ਆਉਣ ਨੂੰ ਤਿਆਰ ਨਹੀਂ ਸੀ। ਮੇਰੀ ਬੜੀ ਚਾਵਾਂ ਤੇ ਰੀਝਾਂ ਸੀ ਕਿ ਬਈ ਮੈਂ ਆਪਣੀ ਮਿੰਦੋ ਧੀ ਦੀ ਪਹਿਲੀ ਲੋਰੀ ਤੇ ਬਈ ਉਸਦੀ ਭੈਣ ਯਾਨੀ ਮੰਨੂ ਨੂੰ ਜ਼ਰੂਰ ਸੱਦਾਂ। ਇਸ ਗੱਲ ਦੀ ਇਜਾਜ਼ਤ ਮੈਂ ਰੋਜੀ ਭਾਬੀ ਕੋਲ ਵੀ ਲੈਣਾ ਚਾਹੁੰਦਾ ਸੀ, ਲੇਕਿਨ ਮੈਨੂੰ ਮੌਕਾ ਨਹੀਂ ਮਿਲਿਆ। ਰੱਬ ਕਰਨ ਕਿ ਬਈ ਮੈਨੂੰ ਮੰਨੂ ਮਿਲ ਜਾਵੇ ਤੇ ਬਈ ਮੈਂ ਉਸਨੂੰ ਕਵਾਂ ਕਿ ਬਈ ਮੈਂ ਮਿੰਦੇ ਯਾਨੀ ਤੇਰੀ ਛੋਟੀ ਭੈਣ ਦੀ ਹੁਣ ਲੋਰੀ ਮਨਾ ਰਿਹਾ ਤੇ ਤੂੰ ਜ਼ਰੂਰ ਆਈਂ। ਕਹਿੰਦੇ ਨੇ ਕਿ ਸੱਚੇ ਦਿਲ ਨਾਲ ਜੋ ਚੀਜ਼ ਮੰਗੀ ਜਾਵੇ ਉਹ ਰੱਬ ਜ਼ਰੂਰ ਦਿੰਦੇ ਨੇ। ਤੇ ਬਈ ਮਿੰਦੇ ਨੂੰ ਹੁਣ ਸੀ ਕਿ ਬਈ ਮੈਂ ਕਿਵੇਂ ਵੀ ਹੁਣ ਇਹ ਸੱਦਾ ਮੰਨੂ ਨੂੰ ਦੇਵਾਂ। ਤੇ ਬਈ ਵੀ ਮਿੰਦਾ ਤੇ ਹਰਪ੍ਰੀਤ ਹੁਣ ਪੰਜ ਮਿੰਟ ਗਾਂਹ ਚੱਲੇ ਸੀ ਤੇ ਉਸ ਤੋਂ ਬਾਅਦ ਹੁਣ ਮੰਨੂ ਤੇ ਬਈ ਨਾਨਾ ਨਾਨੀ ਹੁਣ ਮਿੰਦੇ ਨੂੰ ਡੱਕਰ ਗਏ। ਮਿੰਦੇ ਨੇ ਮੰਨੂ ਨੂੰ ਕਿਹਾ ਕਿ ਮੈਂ ਰੱਬ ਕੋਲ ਹੋਰ ਕੀ ਮੰਗਾਂ, ਜੋ ਵੀ ਮੈਨੇ ਬਿਨ ਬੋਲੇ ਰੱਬ ਕੋਲ ਮੰਗਿਆ ਉਹ ਉਹਨਾਂ ਨੇ ਮੈਨੂੰ ਦੇ ਦਿੱਤਾ। ਬੜੀ ਚਾਅ ਸੀ ਤੇਰੇ ਮਿਲ- ਨਾਲ ਮਿਲਣ ਲਈ, ਤੂੰ ਵੀ ਮਿਲ ਗਈ। ਹਲੇ ਤੱਕ ਤੇ ਮਿੰਦੇ ਨੇ ਕੁਝ ਕਿਹਾ ਵੀ ਨਹੀਂ ਸੀ ਤੇ ਬਈ ਮੰਨੂ ਨੇ ਪਹਿਲੇ ਹੀ ਕਹਿ ਦਿੱਤਾ ਕਿ ਚਾਚਾ ਜੀ, ਮੈਂ ਜਾਣਦੀ ਹਾਂ ਕਿ ਬਈ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਇਸ ਕਰਕੇ ਤੁਸੀਂ ਮੈਨੂੰ ਲੱਭ ਰਹੇ ਸੀ ਕਿ ਬਈ ਕਿਵੇਂ ਵੀ ਮੇਰੀ ਭੈਣ ਦੀ ਤੁਸੀਂ ਲੋਰੀ ਮਨਾ ਰਹੇ ਹੋ ਤੇ ਬਈ ਉਸਦਾ ਸੱਦਾ ਤੁਸੀਂ ਮੈਨੂੰ ਦੇਣਾ ਚਾਹੁੰਦੇ ਸੀ। ਸੁਣ ਕੇ ਹਰਪ੍ਰੀਤ ਦੇ ਤੇ ਬਈ ਮਿੰਦੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਬਈ ਇਵੇਂ ਇਸ ਨੂੰ ਕਿਵੇਂ ਪਤਾ ਕਿ ਬਈ ਸਾਡੇ ਦਿਲ ਵਿੱਚ ਕੀ ਹੈਗਾ ਔਰ ਅਸੀਂ ਆਪਾਂ ਨੂੰ ਇਸ ਨੂੰ ਕੀ ਕਹਿਣ ਲੱਗੇ ਹਾਂ। ਸਾਰੀ ਗੱਲਾਂ ਹੁਣ ਮੰਨੂ ਦੇ ਮਗਰ ਜੋ ਨਾਨਾ ਨਾਨੀ ਖੜੇ ਸੀ ਤੇ ਬਈ ਇਹ ਸਾਰੀ ਗੱਲਾਂ ਉਹ ਸੁਣ ਰਹੇ ਸੀ। ਇਸ ਗੱਲ ਦਾ ਜਵਾਬ ਤੇ ਮੰਨੂ ਨੇ ਨਹੀਂ ਦਿੱਤਾ, ਲੇਕਿਨ ਨਾਨਾ ਨਾਨੀ ਨੇ ਕਿਹਾ ਕਿ ਜਦੋਂ ਤੱਕ ਸਾਨੂੰ ਹੁਣ ਰੋਜੀ ਨਹੀਂ ਸੱਦਾ ਦੇਊਗੀ ਤੇ ਬਈ ਆਪਾਂ ਉੱਥੇ ਨਹੀਂ ਆ ਸਕਦੇ। ਗੱਲ ਸੁਣ ਕੇ ਮਿੰਦੇ ਦਾ ਦਿਲ ਢਹਿ ਗਿਆ। ਉਸਨੇ ਸੋਚਿਆ ਇੱਕ ਤਰਫ ਤੋਂ ਤੇ ਰੱਬ ਸਾਡੀ ਮਦਦ ਕਰੀ ਜਾਂਦੇ ਹਨ ਮਿੰਦੋ ਦੀ ਲੋਰੀ ਮਨਾਉਣ ਲਈ ਔਰ ਦੂਜੀ ਤਰਫ ਨੂੰ ਸੱਦਾ ਦਿੱਤਾ ਉਹ ਆਉਣ ਲਈ ਤਿਆਰ ਨਹੀਂ ਹੈਗੇ।